ਕਿਵੇਂ ਲੱਗ ਰਿਹਾ ਅੱਜ ਤੁਹਾਨੂੰ? ਅੱਜ ਇਹ ਸਕੂਲ ਸ਼ੂ ਤੁਹਾਨੂੰ ਸਵੈਟਰ ਮਿਲਿਆ ਤੁਹਾਨੂੰ?
ਬਹੁਤ ਵਧੀਆ।
ਵਧੀਆ ਲੱਗਦਾ ਪਿਆ। ਅੱਜ ਫਿਰ ਚਿਹਰੇ ਤੇ ਖੁਸ਼ੀ ਹੋ ਰਹੀ ਤੁਹਾਨੂੰ, ਹੈ ਨਾ?
ਸਮਾਜ ਸੇਵੀ ਸੰਸਥਾ ਸਿੱਖਸ ਆਫ ਅਮਰੀਕਾ ਦੀ ਟੀਮ ਅੱਜ ਬਮਾਲ ਦੇ ਸਰਕਾਰੀ ਸਕੂਲ ਦੇ ਵਿੱਚ ਪਹੁੰਚੀ। ਸਿੱਖਸ ਆਫ ਅਮਰੀਕਾ ਸਮੇਂ-ਸਮੇਂ ਉੱਤੇ ਸਕੂਲਾਂ ਦੇ ਵਿੱਚ ਪਹੁੰਚ ਕੇ ਲੋੜਵੰਦ ਬੱਚਿਆਂ ਦੀ ਮਦਦ ਦੇ ਲਈ ਹਮੇਸ਼ਾ ਮੋਹਰੀ ਰਹਿੰਦੀ ਹੈ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਵੀ ਉਹਨਾਂ ਨੇ ਸਾਨੂੰ ਕਿਤਾਬਾਂ ਦਿੱਤੀਆਂ ਹਨ।
ਸਿੱਖ ਆਫ ਅਮਰੀਕਾ ਫਾਊਂਡੇਸ਼ਨ ਵੱਲੋਂ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਡਾਕਟਰ ਜਸਦੀਪ ਸਿੰਘ ਜੱਸੀ ਦਾ, ਜਿਨ੍ਹਾਂ ਦੇ ਇੰਨੀ ਵਿਲੱਖਣ ਸੋਚ ਕਰਕੇ ਹਨਾ ਤੇ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਕੁਝ ਕੁ ਹਿੱਸਾ ਬੱਚਿਆਂ ਦੇ ਉੱਪਰ ਲਗਾਉਣ ਲਈ ਬਹੁਤ ਬਹੁਤ ਧੰਨਵਾਦ ਜੀ। ਸਾਡੀ ਸਾਰੀ ਟੀਮ, ਸਾਰੇ ਸਕੂਲ ਸਟਾਫ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਇਸੇ ਕੜੀ ਦੇ ਤਹਿਤ ਅੱਜ ਵੀ ਉਹਨਾਂ ਦੇ ਵੱਲੋਂ ਬਮਾਲ ਦੇ ਸਰਕਾਰੀ ਸਕੂਲ ਦੇ ਵਿੱਚ ਪਹੁੰਚ ਕੇ ਲੋੜਵੰਦ 70 ਦੇ ਕਰੀਬ ਬੱਚਿਆਂ ਨੂੰ ਬੂਟ, ਕੋਟੀਆਂ ਤੇ ਕਾਪੀਆਂ ਆਦਿ ਵੰਡੀਆਂ ਗਈਆਂ ਤੇ ਇਹ ਪੁੰਨ ਦਾ ਕਾਰਜ ਸਕੂਲ ਦੀ ਪ੍ਰਿੰਸੀਪਲ ਸੁਖਦੀਪ ਕੌਰ ਤੇ ਸਮੂਹ ਸਟਾਫ ਦੀ ਦੇਖ ਰੇਖ ਹੇਠ ਕੀਤਾ ਗਿਆ।
ਹਮੇਸ਼ਾ ਤਰੱਕੀਆਂ ਕਰਨ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇਸੇ ਤਰ੍ਹਾਂ ਉਹ ਕਰਦੇ ਰਹਿਣ, ਅੱਗੇ ਬੱਚਿਆਂ ਨੂੰ ਦਾਨ ਕਰਦੇ ਰਹਿਣ, ਚੜ੍ਹਦੀ ਕਲਾ ਬਖਸ਼ੇ ਪਰਮਾਤਮਾ ਉਹਨਾਂ ਨੂੰ।
ਇਹਨਾਂ ਬੱਚਿਆਂ ਨੂੰ, ਲੋੜਵੰਦ ਬੱਚੇ, ਗਰੀਬ ਪਰਿਵਾਰਾਂ ਨੂੰ, ਇਹਨਾਂ ਨੂੰ ਹੋਰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਤੇ ਬਹੁਤ ਵਧੀਆ ਉਪਰਾਲਾ ਹੈ ਜੀ। ਬਹੁਤ ਬਹੁਤ ਧੰਨਵਾਦ।
ਤੇ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹੀ ਕਿ ਇਹਨਾਂ ਦੇ ਨਾਲ ਅੱਗੇ ਜੁੜਨਾ ਚਾਹੀਦਾ ਜੀ, ਸਮਾਜ ਨੂੰ ਅੱਗੇ ਜੁੜਨਾ ਚਾਹੀਦਾ ਹੈ, ਅੱਗੇ ਵਧਣਾ ਚਾਹੀਦਾ ਜੀ।
ਇਸ ਮੌਕੇ ਤੇ ਸਕੂਲ ਦੇ ਸਮੂਹ ਸਟਾਫ ਨੇ ਸਿੱਖਸ ਆਫ ਅਮਰੀਕਾ ਦੇ ਇਸ ਕਾਰਜ ਦਾ ਧੰਨਵਾਦ ਤੇ ਸ਼ੁਕਰੀਆ ਅਦਾ ਕੀਤਾ। ਉੱਥੇ ਹੀ ਬੱਚਿਆਂ ਨੇ ਵੀ ਉਹਨਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਤੇ ਕਿਹਾ ਕਿ ਉਹਨਾਂ ਵੱਲੋਂ ਇਹ ਬਹੁਤ ਹੀ ਵਧੀਆ ਕਾਰਜ ਕੀਤਾ ਗਿਆ ਹੈ ਤੇ ਅਸੀਂ ਉਹਨਾਂ ਦੇ ਇਸ ਉਪਰਾਲੇ ਦੇ ਲਈ ਉਹਨਾਂ ਦੇ ਧੰਨਵਾਦੀ ਹਾਂ।
ਇਹ ਅਸੀਂ ਆਸ ਕਰਦੇ ਹਾਂ ਵੀ ਹਰੇਕ ਸਾਲ ਇਹ ਸੰਸਥਾ ਹੈ ਜਿਹੜੀ ਸਾਡੇ ਵਾਸਤੇ ਇਸ ਤਰ੍ਹਾਂ ਹੀ ਸਕੂਲ ਦੇ ਵਿੱਚ ਆਵੇ ਔਰ ਜਿਹੜਾ ਕੁਝ ਇਹਨਾਂ ਨੇ ਸਾਡੇ ਵਾਸਤੇ ਡੋਨੇਟ ਕੀਤਾ ਬੱਚਿਆਂ ਵਾਸਤੇ, ਬਹੁਤ ਬਹੁਤ ਧੰਨਵਾਦ ਜੀ ਉਹਦੇ ਵਾਸਤੇ। ਤੇ ਇਹ ਸੰਸਥਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਗੁਰਦੁਆਰੇ ਮੰਦਰਾਂ ਨਾਲ ਬਹੁਤ ਲੋਕ ਜੁੜ ਜਾਂਦੇ ਆ, ਪਰ ਸਕੂਲ ਬਾਰੇ ਬਹੁਤ ਘੱਟ ਲੋਕ ਸੋਚਦੇ ਆ। ਤਾਂ ਬਹੁਤ ਵਧੀਆ ਸੋਚ ਹੈ ਉਹਨਾਂ ਦੀ, ਲੋਕਾਂ ਨੂੰ ਇਹ ਤੋਂ ਸਿੱਖਣਾ ਚਾਹੀਦਾ ਵੀ ਸਕੂਲ ਦੇ ਲਈ ਕੁਛ ਨਾ ਕੁਛ ਕਰਦੇ ਰਹਿਣ। ਗਰੀਬ ਬੱਚੇ ਨੇ ਜੀ, ਦੇਖੋ ਲੋੜਵੰਦ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ 'ਚ ਪਹੁੰਚੇ ਹੈਗੇ ਹਾਂ ਬਮਾਲ ਦੇ ਵਿੱਚ। ਅਕਸਰ ਪਹੁੰਚ ਲਗਾਤਾਰ ਅਸੀਂ ਸਿੱਖ ਆਫ ਅਮਰੀਕਾ ਵੱਲੋਂ ਅਸੀਂ ਸਮੇਂ-ਸਮੇਂ ਦੇ ਉੱਤੇ ਸਰਕਾਰੀ ਸਕੂਲ ਦੇ ਵਿੱਚ ਪਹੁੰਚਦੇ ਹੈਗੇ ਆ, ਜਿਸ ਬੱਚਿਆਂ ਨੂੰ ਕਾਪੀਆਂ, ਪੈਨਸਲਾਂ ਔਰ ਪੈਨ, ਸਵੈਟਰ, ਸ਼ੂਜ਼ ਚਾਹੀਦੇ ਹੋਣ ਔਰ ਲਗਾਤਾਰ ਸਿੱਖ ਆਫ ਅਮਰੀਕਾ ਬੜਾ ਅੱਛੀ ਮਦਦ ਕਰਦੇ ਆ ਰਹੇ ਨੇ ਔਰ ਗਰੀਬ ਕੁੜੀਆਂ ਦੇ ਵਿਆਹ ਵੀ ਕਰਦੇ ਆ ਰਹੇ ਨੇ। ਸੋ ਇਸ ਤਰ੍ਹਾਂ ਹੀ ਅਸੀਂ ਇਸ ਟਾਈਮ ਸਰਕਾਰੀ ਪ੍ਰਾਇਮਰੀ ਸਕੂਲ 'ਚ ਪਹੁੰਚੇ ਬਮਾਲ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਬਿਲਕੁਲ ਬੱਚੇ, ਨਿੱਕੇ ਨਿੱਕੇ ਬੱਚੇ ਕਿੰਨੇ ਖੁਸ਼ ਹੈਗੇ ਨੇ ਔਰ ਉਹ ਟੀਚਰਸ ਵੀ ਹੈਗੇ ਨੇ ਔਰ ਸਿੱਖ ਆਫ ਅਮਰੀਕਾ ਦੇ ਜਿਹੜੇ ਟੀਮ ਹੈਗੀ ਉਹ ਵੀ ਇੱਥੇ ਪਹੁੰਚੀ ਹੋਈ ਹੈ। ਅਸੀਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਆਪਣੇ ਅਮੇਜ਼ਿੰਗ ਟੀਵੀ ਚੈਨਲ ਦੇ ਉੱਤੇ। ਸੋ ਗੱਲਬਾਤ ਕਰਦੇ ਹਾਂ ਸਰ ਨਾਲ। ਪਹਿਲਾਂ ਮੈਂ ਛੋਟੇ ਛੋਟੇ ਬੱਚਿਆਂ ਨਾਲ ਮੈਂ ਗੱਲਬਾਤ ਕਰਾਉਂਗਾ, ਕਿਵੇਂ ਦਾ ਲੱਗਦਾ ਹੈਗਾ ਵਾ, ਉਹ ਬੱਚਿਆਂ ਨਾਲ ਗੱਲਬਾਤ ਕਰਦੇ ਹੈਗੇ ਆ। ਬੇਟਾ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਬਰਿੰਦਰ ਸਿੰਘ ਹੈ।
ਬੇਟਾ, ਕਿਵੇਂ ਲੱਗਦਾ ਤੁਸੀਂ ਅੱਜ ਅਸੀਂ ਇੱਥੇ ਪਹੁੰਚੇ ਹਾਂ, ਸਰਕਾਰੀ ਸਕੂਲ 'ਚ ਪਹੁੰਚੇ ਹੈਗੇ ਬਮਾਲ ਦੇ ਵਿੱਚ, ਤੁਹਾਨੂੰ ਕਿਵੇਂ ਦਾ ਲੱਗਦਾ ਜਿਵੇਂ ਅੱਜ ਕਾਪੀਆਂ, ਸਵੈਟਰ, ਸ਼ੂਜ਼ ਇੱਥੇ ਵੰਡੇ ਗਏ ਹੈਗੇ ਨੇ, ਕੀ ਕਹਿਣਾ ਚਾਹੋਗੇ ਤੁਸੀਂ ਬੇਟਾ?
ਅਸੀਂ ਇਹਦੇ ਬਾਰੇ ਇਹ ਕਹਿਣਾ ਚਾਹ ਰਹੇ ਹਾਂ ਵੀ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਨੂੰ ਕਿਤਾਬਾਂ ਕਾਪੀਆਂ ਦਿੱਤੀਆਂ ਹਨ। ਧੰਨਵਾਦ।
ਬੇਟਾ, ਇੱਕ ਹੋਰ ਗੱਲ ਦੱਸੋ, ਜਿਹੜੇ ਆਪਣੇ ਜਸਦੀਪ ਸਿੰਘ ਜੱਸੀ ਜੀ ਹੈਗੇ ਨੇ ਔਰ ਆਪਣੇ ਵਰਿੰਦਰ ਸਰ ਹੈਗੇ ਨੇ ਔਰ ਉਹਨਾਂ ਦੀ ਪੂਰੀ ਟੀਮ ਹੈਗੀ ਨੇ, ਬਲਵਿੰਦਰ ਸਿੰਘ ਸ਼ੰਮੀ ਔਰ ਕਮਲਜੀਤ ਸਿੰਘ ਸੋਨੀ ਜੀ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਬੇਟਾ?
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਵੀ ਉਹਨਾਂ ਨੇ ਸਾਨੂੰ ਕਿਤਾਬਾਂ ਦਿੱਤੀਆਂ ਹਨ।
ਜੀ, ਤੇ ਹੋਰ ਹੋਰ ਜਾਣਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਹੜੇ ਤੁਹਾਡੀ ਪੂਰੀ ਟੀਮ ਹੈ ਔਰ ਟੀਚਰ ਨੂੰ, ਔਰ ਕੀ ਕਹਿਣਾ ਚਾਹੋਗੇ ਮੈਸੇਜ?
ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਸਾਰੇ ਇਹਨਾਂ ਦਾ ਧੰਨਵਾਦ ਕਰੋ।
ਵਾਹ ਜੀ ਵਾਹ। ਆਪਣਾ ਬੇਟਾ, ਕੀ ਨਾਮ ਹੈ ਤੁਹਾਡਾ?
ਸਾਡਾ ਗੁਰ ਸੀ।
ਬੇਟਾ, ਕਿਹੜੀ ਕਲਾਸ ਪੜ੍ਹਦੇ ਹੋ?
ਜੀ, ਚੌਥੀ 'ਚ।
ਬੇਟਾ, ਕਿਵੇਂ ਲੱਗ ਰਿਹਾ ਅੱਜ ਸਿੱਖ ਆਫ ਅਮਰੀਕਾ ਲਗਾਤਾਰ ਬੜੇ ਅੱਛੇ ਕੰਮ ਕਰਦੇ ਆ ਰਹੇ ਨੇ, ਅੱਜ ਤੁਹਾਨੂੰ ਸਵੈਟਰ, ਸ਼ੂਜ਼, ਕਾਪੀਆਂ, ਪੈਨਸਲਾਂ ਵੰਡੀਆਂ, ਕੀ ਕਹਿਣਾ ਚਾਹੋਗੇ?
ਜੀ, ਅਸੀਂ ਇਹ ਕਹਿਣਾ ਚਾਹੁੰਦੇ ਆ ਜੀ ਅਸੀਂ ਜੀ ਤੁਹਾਡਾ ਜੀ ਧੰਨਵਾਦ ਜੀ।
ਕੀ ਨਾਮ ਹੈ ਤੁਹਾਡਾ?
ਜੈਨਬ।
ਕਿਹੜੀ ਕਲਾਸ ਪੜ੍ਹਦੇ ਹੋ?
ਦੂਸਰੀ।
ਅੱਜ ਕਿਵੇਂ ਲੱਗ ਰਿਹਾ ਤੁਹਾਨੂੰ ਬੇਟਾ?
ਬਹੁਤ ਅੱਛਾ।
ਅੱਛਾ ਲੱਗ ਰਿਹਾ ਹੈ? ਖੁਸ਼ ਹੋ ਰਹੇ ਹੋ ਤੁਸੀਂ?
ਹਾਂਜੀ।
ਹਾਂਜੀ ਪੁੱਤ, ਕੀ ਨਾਮ ਹੈ ਤੁਹਾਡਾ?
ਗਵੀਰ।
ਕਿਵੇਂ ਲੱਗ ਰਿਹਾ ਅੱਜ ਤੁਹਾਨੂੰ, ਅੱਜ ਇਹ ਸਕੂਲ ਸ਼ੂ ਤੁਹਾਨੂੰ ਸਵੈਟਰ ਮਿਲਿਆ ਤੁਹਾਨੂੰ?
ਬਹੁਤ ਵਧੀਆ।
ਵਧੀਆ ਲੱਗਦਾ ਪਿਆ। ਅੱਜ ਫਿਰ ਚਿਹਰੇ ਤੇ ਖੁਸ਼ੀ ਹੋ ਰਹੀ ਤੁਹਾਨੂੰ, ਹੈ ਨਾ? ਨਿੱਕੇ ਨਿੱਕੇ ਬੱਚਿਆਂ ਦੇ ਚਿਹਰੇ ਉੱਤੇ ਕਿੰਨੀ ਕੁ ਖੁਸ਼ੀ ਦੀ ਮੁਸਕਰਾਹਟ ਹੈਗੀ ਹੈ। ਹੁਣ ਮੈਂ ਸਰ ਨਾਲ ਪਹਿਲਾਂ ਮੈਂ ਜਿਹੜੇ ਇੱਥੇ ਦੇ ਮੈਮ ਹੈਗੇ, ਪ੍ਰਿੰਸੀਪਲ ਮੈਮ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂ। ਤੁਸੀਂ ਸਾਡੇ ਚੈਨਲ ਤੇ ਕੀ ਹੈ। ਮੈਮ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕਿਵੇਂ ਲੱਗਦਾ ਸੀ ਅੱਜ ਤੁਹਾਡੇ ਸਰਕਾਰੀ ਸਕੂਲ 'ਚ ਪਹੁੰਚੇ, ਕੀ ਕਹਿਣਾ ਚਾਹੋਗੇ?
ਸਰ, ਪਹਿਲਾਂ ਤਾਂ ਮੈਂ ਟੀਮ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਤੇ ਇਹ ਬਹੁਤ ਵੱਡਾ ਉਪਰਾਲਾ ਹੈ ਸਿੱਖ ਆਫ ਅਮਰੀਕਾ ਫਾਊਂਡੇਸ਼ਨ ਵੱਲੋਂ ਤੇ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਡਾਕਟਰ ਜਸਦੀਪ ਸਿੰਘ ਜੱਸੀ ਦਾ, ਜਿਨ੍ਹਾਂ ਦੇ ਇੰਨੀ ਵਿਲੱਖਣ ਸੋਚ ਕਰਕੇ ਹਨਾ ਤੇ ਆਪਣੀਆਂ ਨੇਕ ਕਮਾਈਆਂ ਦੇ ਵਿੱਚੋਂ ਕੁਝ ਕੁ ਹਿੱਸਾ ਬੱਚਿਆਂ ਦੇ ਉੱਪਰ ਲਗਾਉਣ ਲਈ ਬਹੁਤ ਬਹੁਤ ਧੰਨਵਾਦ ਜੀ। ਸਾਡੀ ਸਾਰੀ ਟੀਮ, ਸਾਰੇ ਸਕੂਲ ਸਟਾਫ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਜੀ, ਔਰ ਮੈਮ, ਇੱਕ ਗੱਲ ਹੈ ਮੈਂ ਤੁਹਾਨੂੰ ਹੋਰ ਕਵਾਂਗਾ ਤੁਹਾਨੂੰ ਕਿ ਜਿਵੇਂ ਸਿੱਖ ਆਫ ਅਮਰੀਕਾ ਲਗਾਤਾਰ ਬੜੇ ਅੱਛੇ ਉਪਰਾਲੇ ਕਰਦੇ ਆ ਰਹੇ ਆ ਔਰ ਗਰੀਬ ਕੁੜੀਆਂ ਦਾ ਵਿਆਹ ਵੀ ਕੀਤਾ ਜਾਂਦਾ ਹੈਗਾ।
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ ਜੀ ਉਹਨਾਂ ਦਾ। ਇਹਨਾਂ ਦੀ ਇਹ ਵਿਲੱਖਣ ਸੋਚ ਕਰਕੇ ਹੀ ਜੀ, ਇਹ ਅਗਾਊਂ ਵਧੂ ਸੋਚ ਕਰਕੇ ਅੱਗੇ ਛੋਟੇ ਬੱਚਿਆਂ ਨੂੰ ਵੀ ਇਹ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ ਇਹ। ਹਾਂਜੀ।
ਤੇ ਕਿਸੇ ਟਾਈਮ ਤੇ ਇਸ ਤਰ੍ਹਾਂ ਵੀ ਹੁੰਦਾ ਆਪਣਾ ਮੈਡਮ ਜੀ ਕਿ ਸਰਕਾਰੀ ਸਕੂਲ ਦੇ ਵਿੱਚ ਜਿਵੇਂ ਬੱਚਾ ਹੈ ਆਂਦਾ ਤੇ ਬੱਚੇ ਕੋਲ ਸ਼ੂਜ਼ ਵੀ ਨਹੀਂ ਹੁੰਦੇ ਹੈ, ਕਾਪੀ ਵੀ ਨਹੀਂ ਹੁੰਦੀ ਹੈ ਤੇ ਜਾਂ ਸਵੈਟਰ ਵੀ ਨਹੀਂ ਹੁੰਦਾ, ਕੋਈ ਗਰੀਬ ਪਰਿਵਾਰ ਵੀ ਹੁੰਦਾ ਹੈਗਾ ਵਾ, ਉਹ ਸਿੱਖ ਆਫ ਅਮਰੀਕਾ ਜਿਹੜਾ ਬੜੇ ਅੱਛੇ ਉਪਰਾਲੇ ਕਰਦੇ ਆ ਰਹੇ ਨੇ ਔਰ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਹਾਂਜੀ, ਸ਼ਹਿਰ ਵਾਸੀਆਂ ਨੂੰ ਇਹੀ ਹੈ ਕਿ ਮਤਲਬ ਇਹ ਅਗਾਊਂ ਵਧੂ ਸੋਚ ਦੇ ਨਾਲ ਸਾਨੂੰ ਸਾਥ ਦੇਣਾ ਚਾਹੀਦਾ ਹੈ, ਇਹਨਾਂ ਦੇ ਨਾਲ ਅੱਗੇ ਜੁੜਨਾ ਚਾਹੀਦਾ ਹੈ ਜੀ, ਸਮਾਜ ਨੂੰ ਅੱਗੇ ਜੁੜਨਾ ਚਾਹੀਦਾ ਹੈ, ਅੱਗੇ ਵਧਣਾ ਚਾਹੀਦਾ ਹੈ ਜੀ।
ਜੀ, ਮੈਮ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਕੌਰ।
ਮੈਮ, ਕਿਵੇਂ ਲੱਗ ਰਿਹਾ ਅੱਜ ਬੱਚਿਆਂ ਨੂੰ?
ਬਹੁਤ ਖੁਸ਼ ਨੇ ਬੱਚੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ ਜ਼ਿਆਦਾ।
ਸਿੱਖ ਆਫ ਅਮਰੀਕਾ ਦੀ ਉਹਨਾਂ ਦੀ ਪੂਰੀ ਟੀਮ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਮੇਸ਼ਾ ਤਰੱਕੀਆਂ ਕਰਨ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇਸੇ ਤਰ੍ਹਾਂ ਉਹ ਕਰਦੇ ਰਹਿਣ, ਅੱਗੇ ਬੱਚਿਆਂ ਨੂੰ ਦਾਨ ਕਰਦੇ ਰਹਿਣ, ਚੜ੍ਹਦੀ ਕਲਾ ਬਖਸ਼ੇ ਪ੍ਰਮਾਤਮਾ ਉਹਨਾਂ ਨੂੰ, ਇਸੇ ਤਰ੍ਹਾਂ ਦਾਨ ਕਰਦੇ ਰਹਿਣ ਉਹ।
ਔਰ ਦੇਖੋ ਕਿ ਮੈਮ ਨੇ ਬੜੀ ਅੱਛੀ ਗੱਲਬਾਤ ਕੀਤੀ ਹੈ। ਇਹਨਾਂ ਦਾ ਕਹਿਣਾ ਕਿ ਲਗਾਤਾਰ ਇਸ ਤਰ੍ਹਾਂ ਹੀ ਹੈ ਕਿ ਉਪਰਾਲੇ ਇਸ ਤਰ੍ਹਾਂ ਹੀ ਕਰਦੇ ਨੇ ਸਿੱਖ ਆਫ ਅਮਰੀਕਾ। ਔਰ ਤੁਸੀਂ ਦੇਖ ਸਕਦੇ ਹੋ ਕਿ ਮੈਮ ਵੀ ਖੜੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਮੈਮ, ਕੀ ਨਾਮ ਹੈ ਤੁਹਾਡਾ?
ਰਾਜਵੀਰ ਕੌਰ ਜੀ।
ਕਿਵੇਂ ਲੱਗ ਰਿਹਾ ਅੱਜ ਮੈਮ, ਬੜੇ ਅੱਜ ਬੱਚੇ ਖੁਸ਼ ਨਜ਼ਰ ਆ ਰਹੇ ਹੈਗੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ ਤੇ ਇਹ ਅਸੀਂ ਆਸ ਕਰਦੇ ਹਾਂ ਵੀ ਹਰੇਕ ਸਾਲ ਇਹ ਸੰਸਥਾ ਹੈ ਜਿਹੜੀ ਸਾਡੇ ਵਾਸਤੇ ਇਸ ਤਰ੍ਹਾਂ ਹੀ ਸਕੂਲ ਦੇ ਵਿੱਚ ਆਵੇ ਔਰ ਜਿਹੜਾ ਕੁਝ ਇਹਨਾਂ ਨੇ ਸਾਡੇ ਵਾਸਤੇ ਡੋਨੇਟ ਕੀਤਾ ਬੱਚਿਆਂ ਵਾਸਤੇ, ਬਹੁਤ ਬਹੁਤ ਧੰਨਵਾਦ ਜੀ ਉਹਦੇ ਵਾਸਤੇ। ਤੇ ਇਹ ਸੰਸਥਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਪਰਮਾਤਮਾ ਤੰਦਰੁਸਤੀਆਂ ਬਖਸ਼ੇ ਜੀ ਇਸ ਸੰਸਥਾ ਦੇ ਮੈਂਬਰਾਂ ਨੂੰ ਤੇ ਬਹੁਤ ਬਹੁਤ ਧੰਨਵਾਦ ਜੀ।
ਜੀ, ਸਾਡੇ ਹੈ ਜਿਹੜੇ ਜਸਦੀਪ ਸਿੰਘ ਜੱਸੀ ਜੀ ਹੈਗੇ ਆ, ਉਹ ਤੋਂ ਆਪਣੇ ਵਰਿੰਦਰ ਸਿੰਘ ਹੈਗੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਦੀ ਬਹੁਤ ਵਧੀਆ ਸੋਚ ਹੈ, ਨੇਕ ਸੋਚ ਹੈ। ਨਹੀਂ ਦੇਖੋ ਜੀ, ਇਸ ਮਤਲਬ ਦੇਖੋ ਅਗਲਾ ਕੀ ਹੈ, ਗੁਰਦੁਆਰੇ ਮੰਦਰਾਂ ਨਾਲ ਬਹੁਤ ਲੋਕ ਜੁੜ ਜਾਂਦੇ ਆ, ਪਰ ਸਕੂਲ ਬਾਰੇ ਬਹੁਤ ਘੱਟ ਲੋਕ ਸੋਚਦੇ ਆ। ਤਾਂ ਬਹੁਤ ਵਧੀਆ ਸੋਚ ਹੈ ਉਹਨਾਂ ਦੀ, ਲੋਕਾਂ ਨੂੰ ਇਹ ਤੋਂ ਸਿੱਖਣਾ ਚਾਹੀਦਾ ਵੀ ਸਕੂਲ ਦੇ ਲਈ ਕੁਛ ਨਾ ਕੁਛ ਕਰਦੇ ਰਹਿਣ, ਗਰੀਬ ਬੱਚੇ ਨੇ ਜੀ, ਦੇਖੋ ਲੋੜਵੰਦ ਨੇ, ਤਾਂ ਉਹਨਾਂ ਵਾਸਤੇ ਕੁਛ ਨਾ ਕੁਛ ਡੋਨੇਸ਼ਨ ਦਿੰਦੇ ਰਹਿਣ। ਬਹੁਤ ਵਧੀਆ ਸੋਚ ਹੈ, ਇਸ ਸੋਚ ਨੂੰ ਉਹਨਾਂ ਨੂੰ ਅਪਣਾਉਣਾ ਚਾਹੀਦਾ ਲੋਕਾਂ ਨੂੰ ਜੀ।
ਔਰ ਇੱਕ ਮੈਡਮ, ਇੱਕ ਗੱਲ ਹੋਰ ਤੁਹਾਨੂੰ ਮੈਂ ਕਹੂੰਗਾ, ਸਿੱਖ ਆਫ ਅਮਰੀਕਾ ਨਾ ਗਰੀਬ ਕੁੜੀਆਂ ਦੇ ਵਿਆਹ ਵੀ ਕਰਦੇ ਹੈਗਾ ਤੇ ਉਹਨਾਂ ਨੂੰ ਤੁਸੀਂ ਹੋਰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਵੀ ਬਹੁਤ ਵਧੀਆ ਗੱਲ ਹੈ ਹਨਾ। ਦੇਖੋ ਜਿਹੜੇ ਲੋੜਵੰਦ ਬੱਚੀਆਂ ਨੇਗੀਆਂ, ਉਹਨਾਂ ਦੀ ਮੈਰਿਜ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ, ਬਹੁਤ ਵੱਡਾ ਉਪਰਾਲਾ ਹੈ ਜੀ ਇਹ ਵੀ ਉਹਨਾਂ ਦਾ। ਤਾਂ ਉਹੀ ਗੱਲ ਹੈ ਜੀ ਵੀ ਪਰਮਾਤਮਾ ਤੰਦਰੁਸਤੀ ਬਖਸ਼ੇ ਉਹਨਾਂ ਨੂੰ, ਉਹਨਾਂ ਦੀਆਂ ਲੰਬੀਆਂ ਉਮਰਾਂ ਹੋਣ ਜੀ, ਜਿਨ੍ਹਾਂ ਨੇ ਇੰਨਾ ਸੋਚਦੇ ਆ ਸਕੂਲ ਬਾਰੇ ਔਰ ਲੋੜਵੰਦ ਬੱਚਿਆਂ ਬਾਰੇ ਜੀ।
ਸੋ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਮੈਡਮ ਜੀ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੱਖਣ ਦਾ।
ਕਿਵੇਂ ਲੱਗ ਰਿਹਾ ਅੱਜ ਤੁਸੀਂ ਬੜਾ ਅੱਛਾ ਉਪਰਾਲਾ ਕਰਦੇ ਆ ਰਹੇ ਹੋ ਸਿੱਖ ਆਫ ਅਮਰੀਕਾ ਵੱਲੋਂ, ਆਪਣੇ ਜਸਦੀਪ ਸਿੰਘ ਜੱਸੀ ਜੀ ਔਰ ਆਪਣੇ ਵਰਿੰਦਰ ਸਰ ਤੇ ਹੋਰ ਆਪਣੇ ਕਮਲਜੀਤ ਜੀ ਸੋਨੀ ਜੀ, ਤੇ ਕੀ ਕਹਿਣਾ ਚਾਹੋਗੇ?
ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ ਮੈਂ ਬਹੁਤ ਬਹੁਤ ਕਿਉਂਕਿ ਜੋ ਬੱਚਿਆਂ ਦੀ ਜੀ, ਬੱਚੇ ਆਪਣੇ ਨਿਆਣੇ ਤੇ ਜੀ, ਮਤਲਬ ਗਰੀਬ ਪਰਿਵਾਰ ਤੇ ਉਹਨਾਂ ਦੀ ਅੱਜ ਹੈਲਪ ਮਿਲੀ ਹੈ ਜੀ ਆਪਾਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ ਮੈਂ ਵਰਿੰਦਰ ਜੀ ਦਾ ਜੀ, USA ਦਾ, ਮੈਂ ਆਪਣੇ ਪੰਚਾਇਤ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜੀ, ਜੀ। ਜੀ। ਜੀ, ਤੇ ਕਾਫੀ ਸਮੇਂ ਤੋਂ ਬੜਾ ਅੱਛਾ ਉਪਰਾਲਾ ਕਰਦੇ ਆ ਰਹੇ ਹੈਗੇ ਨੇ ਹਰੇਕ ਸਕੂਲ ਦੇ, ਸਰਕਾਰੀ ਸਕੂਲ ਦੇ ਵਿੱਚ, ਔਰ ਹਰੇਕ ਦੀ ਹੈਲਪ ਮਦਦ ਕਰਦੇ ਆਉਂਦੇ ਹੈਗੇ ਨੇ, ਔਰ ਪੂਰੀ ਟੀਮ ਨੂੰ ਇਹ ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਸਾਰੇ ਦਾ USA ਦਾ ਜੀ ਬਹੁਤ ਧੰਨਵਾਦ ਕਰਦਾ ਸ਼ਾਹ ਦਿਲੋਂ ਧੰਨਵਾਦ ਕਰਦੇ ਜੀ, ਪੰਚਾਇਤ ਨਗਰ ਵੱਲੋਂ ਵੀ ਧੰਨਵਾਦ ਕਰਦੇ ਹਾਂ।
ਔਰ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਵਾ ਕਿ ਪੰਚਾਇਤ ਨਗਰ ਵੱਲੋਂ ਵੀ ਆਪਾਂ ਇਹਨਾਂ ਦਾ ਧੰਨਵਾਦ ਕਰਦੇ ਹੈਗੇ ਆ, ਔਰ ਵਰਿੰਦਰ ਸਰ ਔਰ ਜਸਦੀਪ ਸਿੰਘ ਜਿਹੜੇ ਜੱਸੀ ਜੀ ਹੈਗੇ ਆ, ਔਰ ਪੂਰੀ ਟੀਮ ਦਾ ਅਸੀਂ ਧੰਨਵਾਦ ਕਰਦੇ ਹੈਗੇ ਆ। ਉਹ ਬੜਾ ਅੱਛਾ ਇਹਨਾਂ ਨੇ ਮੈਸੇਜ ਦਿੱਤਾ। ਆਪਾਂ ਹੋਰ ਜਾਣੇ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੰਕਲ, ਕਿਵੇਂ ਲੱਗ ਰਿਹਾ ਅੱਜ ਆਪਾਂ ਇੱਥੇ ਸਰਕਾਰੀ ਸਕੂਲ 'ਚ ਪਹੁੰਚੇ ਹੈਗੇ ਆ ਔਰ ਬੱਚਿਆਂ ਨੂੰ ਇੱਥੇ ਸਿੱਖ ਆਫ ਅਮਰੀਕਾ ਵੱਲੋਂ ਸ਼ੂਜ਼, ਕਾਪੀਆਂ, ਸਵੈਟਰ ਵੰਡੇ ਗਏ ਨੇ, ਕੀ ਕਹਿਣਾ ਚਾਹੋਗੇ?
ਅਸੀਂ ਸਿੱਖ ਆਫ ਅਮਰੀਕਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਵੱਲੋਂ ਵੀ, ਆਪਣੇ ਨਗਰ ਪੰਚਾਇਤ ਵੱਲੋਂ ਅਤੇ ਹੋਰ ਪਤਵੰਤੇ ਸੱਜਣਾ ਵੱਲੋਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਲੋੜਵੰਦ ਬੱਚਿਆਂ ਨੂੰ ਕਾਪੀਆਂ, ਕੋਟੀਆਂ ਅਤੇ ਬੂਟ ਵੰਡੇ ਅੱਗੇ ਤੋਂ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅੱਗੇ ਤੋਂ ਵੀ ਇਹੀ ਉਪਰਾਲੇ ਕਰਦੇ ਰਹਿਣ, ਸਾਡੇ ਸਕੂਲ ਨੂੰ ਮਤਲਬ ਇਹ ਜਿਹੀਆਂ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਨੂੰ ਇਹ ਚੀਜ਼ਾਂ ਵੰਡਦੇ ਰਹਿਣ।
ਜੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਇਹਨਾਂ ਦਾ ਵੀ ਇਹੀ ਕਹਿਣਾ ਹੈਗਾ ਵਾ ਕਿ ਜਿਹੜਾ ਸਿੱਖ ਆਫ ਅਮਰੀਕਾ ਹੈਗਾ, ਲਗਾਤਾਰ ਇਸ ਤਰ੍ਹਾਂ ਹੀ ਇਦਾਂ ਦੇ ਉਪਰਾਲੇ ਕਰਦੇ ਰਹਿਣ ਔਰ ਬਹੁਤ ਵਧੀਆ ਲੱਗਦਾ ਹੈਗਾ ਵਾ। ਸਿੱਖ ਆਫ ਅਮਰੀਕਾ ਸਾਰੀ ਟੀਮ ਦਾ ਇਹ ਕਹਿ ਰਿਹਾ ਕਿ ਅਸੀਂ ਸਿੱਖ ਆਫ ਅਮਰੀਕਾ ਧੰਨਵਾਦ ਕਰਦੇ ਹਾਂ ਔਰ ਨਿੱਕੇ ਨਿੱਕੇ ਬੱਚੇ ਵੀ ਇਹੀ ਕਹਿੰਦੇ ਅਸੀਂ ਧੰਨਵਾਦ ਕਰਦੇ ਹੈਗੇ ਆ। ਇੱਕ ਵਾਰੀ ਬੱਚੇ ਸਾਰਿਆਂ ਨੇ ਕਲੈਪਿੰਗ ਕਰਕੇ ਦਿਖਾਉਣ ਜਰਾ ਇੱਕ ਵਾਰੀ। ਔਰ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਕਿੰਨੇ ਕੁ ਖੁਸ਼ ਹੈਗੇ ਨੇ ਔਰ ਪੂਰੀ ਖੁਸ਼ੀ ਦੀ ਲਹਿਰ ਹੈਗੀ ਹੈ। ਔਰ ਤੁਸੀਂ ਦੇਖ ਸਕਦੇ ਹੋ, ਚੱਲਦੀ ਵੀਡੀਓ ਨੂੰ ਇਸ ਸ਼ੇਅਰ ਕਰਿਓ, ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੇ ਚਿਹਰੇ ਦੇ ਉੱਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈਗੀ ਹੈ।